Punjabi Virsa vlog ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਕਰਨ ਲੱਗਿਆ ਆਲੂਆਂ ਤੇ ਸਪਰੇਅ। ਬੰਨੇ ਵਾਲੀ ਮੋਟਰ ਤੇ ਅੱਜ ਸਪਰੇਅ ਕਰਨ ਲੱਗਿਆ ਆਲੂਆਂ ਨੂੰ। ਸੋ ਆਹ ਦੇਖੋ ਜੀ, ਆਹ ਬਿਮਾਰੀ ਜੀ ਪੈਣ ਲੱਗ ਗਈ ਸੀ ਇਹਨਾਂ ਨੂੰ। ਆਹ ਦੇਖੋ, ਐ ਪੱਤੇ ਇਕੱਠੇ ਹੋਣ ਲੱਗ ਗਏ। ਇਹਦੀ ਇੱਕ ਸਪਰੇਅ ਪਹਿਲਾਂ ਵੀ ਕਰੀ ਆ ਤੇ ਆ ਦੂਜੀ ਕਰਨ ਲੱਗਿਆ ਹੁਣ। ਇਹ ਪਤਾ ਨਹੀਂ ਕੀ ਬਿਮਾਰੀ ਆ, ਪਤਾ ਨਹੀਂ ਠੰਡ ਠੁੰਡ ਦੀ ਵਜ੍ਹਾ ਕਰਕੇ ਕੋਈ ਜਾਂ ਕੋਈ ਫਿਰ ਬਿਮਾਰੀ ਆ ਇਹ। ਦੱਸਦੇ ਨੇ ਊਂ ਤਾਂ ਕਹਿੰਦੇ ਬਿਮਾਰੀ ਓ ਆ ਇਹ, ਵੀ ਆਪਾਂ ਇਹਦੀ ਹੁਣ ਸਪਰੇਅ ਕਰਨ ਲੱਗੇ ਆ। ਉਹ ਦਿਖਾਉਣਾ ਤੁਹਾਨੂੰ ਵੀ ਕਿਹੜੀ ਕਰਨ ਲੱਗੇ ਆ। ਇੱਧਰ ਖੜਾ ਟਰੈਕਟਰ ਆਪਣਾ ਜੀ, ਸੋਨਾਲੀਕਾ, ਤੇ ਆਹ ਪਿਆ ਪੰਪ ਆਪਣਾ, ਤੇ ਆਹ ਹੈਗੀ ਆ ਸਪਰੇਅ ਜੀ ਜਿਹੜੀ ਆਪਾਂ ਕਰਨੀ ਆ। ਇੱਕ ਤਾਂ ਆਹ ਐਮ ਪੰਤਾਲੀ ਆ, ਇੱਕ ਇਹ ਵਾਲੀ ਆ, ਇੱਕ ਹੈਗੀ ਆ ਆਹ। ਇਹ ਤਿੰਨੇ ਮਿਲਾ ਕੇ ਕਰ ਦੇਣੀਆਂ ਨੇ ਆਪਾਂ। ਸੋ ਦਸ ਲਾਵਾਂਗੇ ਪੰਪ ਆਪਾਂ। ਆ ਬੜੇ ਪੰਪ ਜਿਹੜੇ ਮਗਰਲੇ ਪਾਸੇ ਪਿਆ ਆਹ ਆਪਣੇ, ਇਹ ਦਸ ਪੰਪ ਲਾ ਦੇਣੇ ਨੇ ਦੋ ਕਿੱਲਿਆਂ 'ਚ।
ਸੋ ਕਹਿੰਦੇ ਵੀ ਥੋੜ੍ਹੇ ਧੁੱਪ ਨਿਕਲੀ ਤੇ ਕਰਿਓ। ਦੇਖੋ ਧੁੱਪ ਤਾਂ ਪੂਰੀ ਨਿਕਲੀ ਹੋਈ ਆ, ਗਿਆਰਾਂ ਵੱਜ ਗਏ ਨੇ ਤੇ ਥੋੜ੍ਹੀ ਥੋੜ੍ਹੀ ਤੇਲ ਹੈਗੀ ਆ, ਮੈਂ ਕਿਹਾ ਚੱਲ ਹੋਰ ਥੋੜ੍ਹਾ ਜਿਹਾ ਹੋ ਜਵੇ। ਆਹ ਦੇਖੋ ਵਿੱਚ ਵਿੱਚ ਕਾਫੀ ਬਿਮਾਰੀ ਆ ਇਹ, ਐ ਪੱਤੇ ਇਕੱਠੇ ਹੁੰਦੇ ਨੇ ਇਹ। ਉਹ ਆਪਣੇ ਇਹ ਐਲ ਆਰ ਆਲੂ ਢਾਈ ਮਹੀਨੇ ਦੇ ਹੋ ਗਏ ਜੀ। ਬਸ ਹੁਣ ਸਪਰੇਅ ਕਰਕੇ ਇੱਕ ਪਾਣੀ ਲਾਵਾਂਗੇ, ਬਸ ਇੱਕ ਪਾਣੀ ਲਗਾ ਦੇਣਾ ਹੁਣ ਇਹਨੂੰ, ਫਿਰ ਉਸ ਤੋਂ ਬਾਅਦ ਪੱਟ ਦਾਂਗੇ। ਸਤਾਈ ਅਠਾਈ ਤਰੀਕ ਦਾ ਅਠਾਈ ਤਰੀਕ ਦਾ ਮੀਂਹ ਵੀ ਦੱਸਿਆ ਆ, ਜੇ ਮੀਂਹ ਪੈ ਗਿਆ ਫਿਰ ਤਾਂ ਲੋੜ ਹੀ ਨਹੀਂ ਲਾਉਣ ਦੀ। ਅਠਾਈ ਤਰੀਕ ਤੋਂ ਬਾਅਦ ਆਪਾਂ ਫਿਰ ਲਾ ਦਾਂਗੇ ਪਾਣੀ ਇੱਕ। ਸੋ ਆਲੂ ਤਾਂ ਹੁਣ ਬਣ ਗਿਆ, ਦੇਖੋ ਇੱਥੇ ਦਿਖਾਉਂਦੇ ਆ ਤੁਹਾਨੂੰ, ਵਧੀਆ ਸਾਈਜ਼ ਬਣ ਗਿਆ। ਆਹ ਦੇਖੋ ਜੀ, ਇੰਨੇ ਇੰਨੇ ਹੋ ਗਏ, ਵਿੱਚ ਕੋਈ ਛੋਟਾ ਵੀ ਆ। ਆਪਾਂ ਮਹੀਨੇ ਤੋਂ ਉੱਪਰ ਪੱਟੇ ਦੇਣੇ ਨੇ ਫਿਰ, ਉਸ ਤੋਂ ਬਾਅਦ ਬੀਜਾਂਗੇ ਮੱਕੀ। ਸੋ ਇੱਧਰ ਆਪਾਂ ਨੇ ਤਾਂ ਬੀਜੇ ਦੀ ਆਲੂ, ਇੱਥੇ ਗੁੱਲੀ ਡੰਡਾ ਬਹੁਤ ਹੁੰਦਾ ਸੀ ਖੇਤ 'ਚ ਇਹ 'ਚ। ਆਹ ਦੇਖੋ ਹੁਣ ਵੀ ਮੈਂ ਦੋ ਸਪਰੇਆਂ ਕਰਤੀਆਂ। ਆਹ ਖਾਲ ਦੇ ਵਿੱਚ ਦੇਖੋ ਕਿਵੇਂ ਖੜਾ, ਪਿੱਤ ਵਾਂਗੂ ਜੰਮਿਆ ਪਿਆ।
ਸੋ ਇਹਦੇ ਕਰਕੇ ਆਪਾਂ ਐਤਕੀ ਇੱਧਰ ਆਲੂ ਬੀਜੇ ਦੀ। ਇਹ ਨਾ ਬਿਲਕੁਲ ਹੀ ਖਤਮ ਹੋ ਜਾਂਦਾ ਗੁੱਲੀ ਡੰਡਾ। ਕੋਈ ਟਮਾਟਰ ਲਾਈ ਕੋਈ ਰਹਿ ਗਿਆ ਜੰਮਿਆ ਆਉਂਦਾ ਹੋਊ, ਉਹਨਾਂ ਕੁਛ ਨਹੀਂ ਕਰਦਾ। ਜਾਣੀ ਇਹ ਖੇਤ 'ਚ ਇੰਨਾ ਗੁੱਲੀ ਡੰਡਾ ਹੁੰਦਾ ਸੀ ਵੀ ਉਹਨੇ ਕਣਕ ਨਹੀਂ ਹੁੰਦੀ ਜਿੰਨਾ ਗੁੱਲੀ ਡੰਡਾ ਹੁੰਦਾ ਸੀ ਇਹ 'ਚ। ਸੋ ਆਪਾਂ ਇਹ ਸੋ ਆਪਾਂ ਇਸੇ ਕਰਕੇ ਐਤਕੀ ਇੱਧਰ ਆਲੂ ਬੀਜੇ ਸੀ। ਇੱਧਰ ਗੁਆਂਢੀਆਂ ਦੇ ਖੜ੍ਹੇ ਜੀ, ਇਹਨਾਂ ਦੇ ਵੀ ਹੈਗੀ ਆ ਕਿਤੇ ਕਿਤੇ ਬਿਮਾਰੀ ਆ ਦੇਖੋ। ਸੋ ਆਹ ਜੀ ਹੈਗਾ ਸਾਡੇ ਪਿੰਡ ਬੰਨਾ ਜੀ। ਇੱਧਰ ਹੈਗੀ ਆ ਸਮਸਪੁਰ ਦੀ ਜ਼ਮੀਨ, ਇੱਧਰ ਸਾਡੇ ਪਿੰਡ ਦਵਾਲੇ ਦੀ ਜ਼ਮੀਨ ਆ। ਆਹ ਸਾਡੇ ਖੇਤ ਆ ਜਾਂਦੇ ਨੇ, ਬੰਨੇ 'ਤੇ ਨੇ ਸਾਡੇ ਖੇਤ ਇਹ। ਕਿਸੇ ਸਮੇਂ ਇਹ ਬੰਨੇ ਦੇ ਨਾਲ ਨਾਲ ਇੱਥੇ ਇੱਕ ਰਸਤਾ ਵੀ ਚੱਲਦਾ ਹੁੰਦਾ ਸੀ ਇੱਧਰ ਨੂੰ, ਕੱਚਾ ਰਸਤਾ ਹੁੰਦਾ ਸੀ, ਜਿਹਦੇ ਉੱਪਰ ਜਿਸ ਰਸਤੇ ਉੱਪਰ ਕਦੇ ਗੱਡੇ ਚੱਲਦੇ ਹੁੰਦੇ ਸੀ, ਗੱਡਿਆਂ ਦੀ ਕਹਿੰਦੇ ਲੀਹਾਂ ਪਈਆਂ ਹੁੰਦੀਆਂ ਸੀ। ਸੋ ਹੁਣ ਇਹ ਰਸਤਾ ਇਹ ਬੰਦ ਹੋ ਗਿਆ, ਉਹ ਪਰੇ ਹੈਗਾ ਥੋੜ੍ਹਾ ਜਿਹਾ ਹਾਲੀ, ਉੱਥੋਂ ਸਾਡੇ ਪਿੰਡ ਨੂੰ ਮੁੜ ਗਿਆ, ਪਰ ਆਹ ਰਸਤਾ ਜਿਹੜਾ ਹੈਗਾ ਇਹ ਬਿਲਕੁਲ ਬੰਦ ਹੋ ਗਿਆ। ਚਲੋ ਜੀ ਫਿਰ ਕਰਦੇ ਹਾਂ ਸਪਰੇਅ। ਸਪਰੇਅ ਕਰਕੇ ਫਿਰ ਥੋੜ੍ਹੀ ਕਣਕ 'ਤੇ ਵੀ ਕਰਨੀ ਆ, ਆਲੂਆਂ 'ਤੇ ਪਹਿਲਾਂ ਆਲੂਆਂ 'ਤੇ ਕਰਾਂਗੇ ਅਤੇ ਕਣਕ 'ਤੇ ਕਰਕੇ ਫਿਰ ਘਰ ਨੂੰ ਫਿਰ ਜਾਵਾਂਗੇ ਜੀ। ਸੋ ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਇੱਕ ਆਪਾਂ ਨੇ ਨਵਾਂ ਚੈਨਲ ਬਣਾਇਆ ਜੀ, ਪੰਜਾਬੀ ਕਲਚਰ, ਜਿਹਦੇ ਉੱਤੇ ਮੈਂ ਪੁਰਾਣੀਆਂ ਵਸਤਾਂ ਦਿਖਾਉਂਦਾ ਹੁੰਦਾ ਜੋ ਪਹਿਲੇ ਸਮਿਆਂ 'ਚ ਵਰਤੀਆਂ ਜਾਂਦੀਆਂ ਸੀ। ਸੋ ਉਸ ਬਲੌਗ ਨੂੰ ਵੀ, ਉਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸੋ ਇਹ ਕਿਰਪਾ ਕਰਕੇ ਤੁਹਾਨੂੰ ਬੇਨਤੀ ਆ ਹੱਥ ਜੋੜ ਕੇ, ਕਿਰਪਾ ਕਰਕੇ ਉਹਨੂੰ ਵੀ ਸਬਸਕ੍ਰਾਈਬ ਕਰ ਲੈਣਾ ਜੀ। ਸੋ ਚਲੋ ਜੀ, ਮਿਲਾਂਗੇ ਫੇਰ ਕਿਸੇ ਦਿਨ, ਹੋਰ ਕੋਈ ਤੁਹਾਨੂੰ ਖੇਤੀਬਾੜੀ ਦੇ ਕੰਮ ਦਿਖਾਵਾਂਗਾ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।